ਸੱਦੀ ਮੀਟਿੰਗ ਤੋਂ ਮੁਨਕਰ ਹੋਣ 'ਤੇ ਕਿਰਤੀਆਂ ਦੇ ਆਗੂਆਂ ਘੇਰ ਲਿਆ ਲੇਬਰ ਕਮਿਸ਼ਨਰ ਦਫ਼ਤਰ। ਜੇ ਸੀਐਮ ਨਿਰਪੱਖ ਜਾਂਚ ਕਰਵਾਉਣ ਤਾਂ ਕਿਰਤ ਵਿਭਾਗ 'ਚ ਕਰੋੜਾਂ ਦਾ ਸਕੈਂਡਲ ਹੋ ਸਕਦਾ ਬੇਨਕਾਬ। ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਆਪਣੇ ਹੱਕ ਪ੍ਰਾਪਤ ਕਰਨ ਲਈ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਸਾਰੀ ਕਿਰਤੀਆਂ ਨੂੰ ਉਹਨਾਂ ਦੇ ਬਣਦੇ ਹੱਕ ਦਿਵਾਉਣ ਲਈ Construction Workers and Labour Union ਵੱਲੋਂ ਸੰਘਰਸ਼ ਕਰਨ ਦਾ ਸੱਦਾ ਦਿੱਤਾ ਹੋਇਆ ਹੈ। ਇਸ ਲੜੀ ਤਹਿਤ ਯੂਨੀਅਨ ਵੱਲੋਂ 6 ਫਰਵਰੀ ਨੂੰ ਜ਼ਿਲ੍ਹਿਆਂ ਦੇ ਅਸਿਸਟੈਂਟ ਲੇਬਰ ਕਮਿਸ਼ਨਰਾਂ ਸਾਹਮਣੇ ਧਰਨੇ ਦਿੱਤੇ ਗਏ ਅਤੇ 27 ਫਰਵਰੀ ਨੂੰ ਪੰਜਾਬ ਦੇ ਕਿਰਤ ਵਿਭਾਗ ਦੇ ਸਾਹਮਣੇ ਸੂਬਾ ਪੱਧਰੀ ਧਰਨਾ ਦੇਣ ਦਾ ਐਲਾਨ ਕੀਤਾ ਹੋਇਆ ਹੈ। ਇਸ ਦੌਰਾਨ ਕਿਰਤ ਵਿਭਾਗ ਦੇ ਸੂਬਾ ਦਫ਼ਤਰ ਵੱਲੋਂ 17 ਫਰਵਰੀ ਨੂੰ ਯੂਨੀਅਨ ਆਗੂਆਂ ਨੂੰ ਇੱਕ ਮੀਟਿੰਗ ਕਰਨ ਦਾ ਲਿਖਤੀ ਸੱਦਾ ਦਿੱਤਾ ਗਿਆ ਸੀ। ਇਸ ਸੱਦੇ ਤਹਿਤ ਪੰਜਾਬ ਭਰ ਤੋਂ ਯੂਨੀਅਨ ਦੇ ਆਗੂਆਂ ਨੇ 17 ਫਰਵਰੀ ਨੂੰ ਕਿਰਤ ਵਿਭਾਗ ਵਿੱਚ ਪਹੁੰਚ ਕੇ ਮੀਟਿੰਗ ਕਰਨੀ ਸੀ, ਤਾਂ ਜਦੋਂ ਆਗੂ ਇੱਥੇ ਪਹੁੰਚੇ ਤਾਂ ਪਤਾ ਚੱਲਿਆ ਕਿ ਪਹਿਲਾਂ ਅਗਾਂਹੂੰ ਸੂਚਨਾ ਦਿੱਤੇ ਬਿਨਾਂ ਕਿਸੇ ਕਾਰਨ ਇਸ ਮੀਟਿੰਗ ਨੂੰ ਰੱਦ ਕਰ ਦਿੱਤਾ ਗਿਆ ਹੈ। ਇਹ ਸਭ ਕੁਝ ਜਾਣ ਕੇ ਆਗੂ ਅੱਗ ਬਬੂਲੇ ਹੋ ਗਏ ਅਤੇ ਉਹਨਾਂ ਨੇ ਉੱਥੇ ਹੀ ਕਿਰਤ ਵਿਭਾਗ ਦੇ ਕਿਰਤ ਕਮਿਸ਼ਨਰ ਦੇ ਦਫ਼ਤਰ ਨੂੰ ਘੇਰ ਕੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਲਗਭਗ 1.5 ਘੰਟਾ ਕਿਰਤ ਕਮਿਸ਼ਨਰ ਦੇ ਸਾਹਮਣੇ ਧਰਨਾ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਸਾਥੀ ਸੁਖਦੇਵ ਸ਼ਰਮਾ ਨੇ ਕਿਹਾ ਕਿ ਪੰਜਾਬ ਭਰ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਆਗੂ ਇਸ ਮੀਟਿੰਗ ਲਈ ਪਹੁੰਚੇ ਸਨ, ਪਰੰਤੂ ਉਹਨਾਂ ਨੂੰ ਬਿਨਾਂ ਕੋਈ ਅਗਾਂਹੂੰ ਸੂਚਨਾ ਦਿੱਤੀ ਇਸ ਮੀਟਿੰਗ ਨੂੰ ਰੱਦ ਕਰ ਦਿੱਤੇ ਜਾਣਾ ਵਿਭਾਗ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਆਗੂਆਂ ਨੇ ਦੋਸ਼ ਲਗਾਇਆ ਕਿ ਕਿਰਤ ਵਿਭਾਗ 'ਚ ਹੋ ਰਹੇ ਕਰੋੜਾਂ ਰੁਪਏ ਹੜੱਪਣ ਦੀ ਜੇਕਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਿਰਪੱਖ ਜਾਂਚ ਕਰਾਉਣ ਤਾਂ ਇਸ ਵਿਭਾਗ ਦੇ ਕਈ ਅਧਿਕਾਰੀ ਅਤੇ ਕਰਮਚਾਰੀ ਵਿਭਾਗ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰਨ ਅਤੇ ਕਿਰਤੀਆਂ ਦੇ ਹੱਕ ਮਾਰਨ ਦੇ ਦੋਸ਼ ਵਿੱਚ ਸ਼ਾਮਿਲ ਹੋ ਸਕਦੇ ਹਨ। ਦੂਜੇ ਪਾਸੇ ਆਗੂਆਂ ਨੇ 27 ਫਰਵਰੀ ਨੂੰ ਪੰਜਾਬ ਦੇ ਕਿਰਤ ਵਿਭਾਗ ਦੇ ਸਾਹਮਣੇ ਧਰਨਾ ਦੇਣ ਲਈ ਪੰਜਾਬ ਭਰ ਵਿੱਚ ਹੋਰ ਤਿਆਰੀਆਂ ਤੇਜ਼ ਕਰ ਦਿੱਤੀਆਂ ਹਨ। ਆਓ ਸੁਣਦੇ ਹਾਂ ਹੋਰ ਕੀ ਕੁਝ ਕਿਹਾ ਆਗੂਆਂ ਨੇ।
ਜੀ, ਅੱਜ ਮੀਟਿੰਗ ਲਈ ਆਏ ਸੀ, ਕੋਈ ਕੀ ਕਹਿਣਾ ਚਾਹੁੰਦੇ ਹੋ?
ਮਹਿਕਮਾ ਲੇਬਰ ਨੇ ਬੀਓਸੀ ਵੱਲੋਂ Construction Workers and Labour Union AITUC ਨੂੰ ਮੀਟਿੰਗ ਦਿੱਤੀ ਸੀ ਅੱਜ ਦੀ 11 ਵਜੇ ਦੀ। ਮੀਟਿੰਗ ਦੇ ਵਿੱਚ ਮਤਲਬ ਅਸੀਂ ਪੰਜਾਬ ਦੇ ਨੌ ਸਾਥੀ ਸ਼ਾਮਲ ਹੋਏ ਸੀ, ਪਰ ਇੱਥੇ ਆ ਕੇ ਪਤਾ ਲੱਗਿਆ ਨਾ ਲੇਬਰ ਕਮਿਸ਼ਨਰ ਪੰਜਾਬ ਹਾਜ਼ਰ ਹੈ ਤੇ ਨਾ ਹੀ ਸੈਕਟਰੀ ਬੀਓਸੀ, ਡਿਪਟੀ ਸੈਕਟਰੀ ਬੀਓਸੀ ਹਾਜ਼ਰ ਹੈ ਤੇ ਨਾ ਹੀ ਉਹਨਾਂ ਨੇ ਸਾਨੂੰ ਮੀਟਿੰਗ ਦੇ ਕੈਂਸਲ ਕਰਨ ਦੀ ਕੋਈ ਸੂਚਨਾ ਦਿੱਤੀ। ਇਹ ਸਾਰੀਆਂ ਹਾਲਤਾਂ ਤੋਂ ਬਾਅਦ ਮਜਬੂਰੀ ਇਹ ਬਣਦੀ ਸੀ ਕਿ ਪ੍ਰੋਟੈਸਟ ਕੀਤਾ ਜਾਏ। ਇਸ ਕਰਕੇ ਜਥੇਬੰਦੀ ਨੇ ਲੇਬਰ ਕਮਿਸ਼ਨਰ ਪੰਜਾਬ ਦੇ ਦਫ਼ਤਰ ਅੱਗੇ ਇਹ ਨੌਵੇਂ ਸਾਥੀਆਂ ਨੇ 1 ਘੰਟਾ ਹੇਠਾਂ ਬਹਿ ਕੇ ਪ੍ਰੋਟੈਸਟ ਕੀਤਾ, ਨਾਅਰੇਬਾਜ਼ੀ ਕੀਤੀ ਤੇ ਇਸ ਤੋਂ ਬਾਅਦ ਐਡੀਸ਼ਨਲ ਕਿਰਤ ਕਮਿਸ਼ਨਰ ਸ਼੍ਰੀਮਤੀ ਮੋਨਾ ਪੁਰੀ ਨੇ ਜਥੇਬੰਦੀ ਨੂੰ ਸੱਦਿਆ ਔਰ ਉਸੇ ਦਰਮਿਆਨ ਡਿਪਟੀ ਸੈਕਟਰੀ ਜਗਪ੍ਰੀਤ ਸਿੰਘ ਦਾ ਫੋਨ ਆਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਫੌਰੀ ਤੌਰ ਤੇ ਇੱਕ ਮੀਟਿੰਗ ਦੇਵਾਂਗੇ। ਉਸ ਮੀਟਿੰਗ ਤੋਂ ਦੇ ਫੈਸਲੇ ਤੋਂ ਬਾਅਦ ਮੋਨਾਪੁਰੀ ਜੀ ਨੇ ਸੁਣਿਆ। ਅਸੀਂ ਉਹਨਾਂ ਨੂੰ ਕੁਝ ਗੱਲਾਂ ਨਮੂਨੇ ਦੇ ਤੌਰ ਤੇ ਦੱਸੀਆਂ, ਜਿਨ੍ਹਾਂ ਵਿੱਚ ਸਭ ਤੋਂ ਵੱਡੇ ਤੌਰ ਤੇ ਦੱਸਿਆ ਗਿਆ ਕਿ ਪੈਨਸ਼ਨ ਪਾਸ ਤਾਂ ਕਰ ਦਿੱਤੀ ਗਈ ਪਰ ਵਰਕਰ ਨੂੰ ਨਹੀਂ ਮਿਲੀ। ਉਹ ਕਹਿੰਦੇ ਨੇ ਕਿ ਲਾਈਫ ਸਰਟੀਫਿਕੇਟ ਚਾਹੀਦਾ, ਜਦੋਂ ਕਿ ਵਰਕਰ ਨੂੰ ਮਿਲੀ ਨਹੀਂ ਤਾਂ ਲਾਈਫ ਸਰਟੀਫਿਕੇਟ ਦੀ ਕੀ ਲੋੜ ਹੈ? ਤੇ ਉਹਨਾਂ ਇਹ ਵੀ ਮੰਗ ਰੱਖੀ ਕਿ 1000 ਦੇ ਕਰੀਬ ਉਹ ਲੋਕ ਨੇ ਜਿਹਨੇ ਅਪਲਾਈ ਨਹੀਂ ਕਰ ਸਕੇ, ਮਰ ਗਏ ਉਹਨਾਂ ਦੇ ਵਾਰਸ, ਤੇ ਇਸ ਕਰਕੇ ਉਹਨਾਂ ਨੂੰ ਅਪਲਾਈ ਕਰਨ ਦਾ ਸਮਾਂ ਦਿੱਤਾ ਜਾਏ। ਇਸੇ ਤਰ੍ਹਾਂ ਹੀ ਇਹ ਵੀ ਦੱਸਿਆ ਗਿਆ ਕਿ ਪੁਰਾਣੇ ਪੈਸੇ ਜੋ ਪਏ ਹੋਏ ਆ ਉਹਨਾਂ ਨੂੰ ਮਿਲ ਨਹੀਂ ਰਹੇ ਤੇ ਉਹ ਬੈਂਕਾਂ 'ਚੋਂ ਵਾਪਸ ਆਏ ਨੇ, ਉਹਦੀ ਖੱਜਲ ਖੁਆਰੀ ਬੰਦ ਕੀਤੀ ਜਾਏ। ਨਮੂਨੇ ਦੇ ਤੌਰ ਤੇ ਉਹਨਾਂ ਨੂੰ ਕੋਈ ਕੇਸ ਹੈ ਜਿਹੜੇ ਉਹ ਦਿੱਤੇ ਗਏ। ਇਹਨਾਂ ਕੇਸਾਂ ਤੋਂ ਬਾਅਦ ਉਹਨਾਂ ਨੇ ਯਕੀਨ ਦਿਲਾਇਆ। ਜਥੇਬੰਦੀ ਨੇ ਅੰਤ 'ਚ ਫੈਸਲਾ ਕੀਤਾ ਕਿ ਅਗਰ 27 ਤੋਂ ਪਹਿਲਾਂ ਇਸ ਦਾ ਕੋਈ ਨਿਬੇੜਾ ਨਹੀਂ ਹੁੰਦਾ ਤਾਂ 27 ਤਰੀਕ ਨੂੰ Construction Workers and Labour Union AITUC Punjab ਵੱਡੇ ਪੱਧਰ ਤੇ ਕਿਰਤ ਕਮਿਸ਼ਨਰ ਦੇ ਦਫ਼ਤਰ ਦੇ ਸਾਹਮਣੇ ਧਰਨਾ ਦੇਗੀ, ਆਪਣੀ ਆਵਾਜ਼ ਨੂੰ ਬੁਲੰਦ ਕਰਦਿਆਂ ਉਸ ਤੋਂ ਬਾਅਦ ਕਿਰਤ ਮੰਤਰੀ ਦੇ ਖਿਲਾਫ ਅਤੇ ਲੇਬਰ ਮਹਿਕਮੇ ਦੇ ਖਿਲਾਫ ਹੈ ਜਿਹੜੀ ਉਹ ਸੰਘਰਸ਼ ਸ਼ੁਰੂ ਕਰ ਦਿੱਤਾ।
ਚਾਹੁੰਦੇ ਜੀ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਾਡੇ ਲੀਡਰ ਸਾਹਿਬਾਨ ਆਏ ਸੀ ਏਟਕ ਯੂਨੀਅਨ ਤੋਂ ਤੇ ਸਾਨੂੰ ਲੈਟਰ ਨੇ ਦਿੱਤਾ ਸੀਗਾ, 11 ਵਜੇ ਦਾ ਸਮਾਂ ਦਿੱਤਾ ਸੀਗਾ, ਪਰ ਜਦੋਂ ਇੱਥੇ ਆਏ ਤਾਂ ਇਹਦੇ ਸੰਬੰਧੀ ਇਹਨਾਂ ਨੇ ਇੰਨੀ ਅਣਗੌਲੀ ਕੀਤੀ ਵੀ ਇਹਨਾਂ ਨੂੰ ਖੁਦ ਨਹੀਂ ਪਤਾ ਸੀ ਵੀ ਅੱਜ ਮੀਟਿੰਗ ਹੈ। ਅਸੀਂ 10-10, 11-11 ਹਜ਼ਾਰ ਰੁਪਏ ਖਰਚ ਕੇ ਇੱਥੇ ਆਏ ਹਾਂ। ਸਾਡੀ ਖੱਜਲ ਖੁਆਰੀ, ਸਾਡੀ ਲੀਡਰਾਂ ਦੀ ਖੱਜਲ ਖੁਆਰੀ ਇੰਨੀ ਹੋ ਰਹੀ ਹੈ ਤੇ ਕਿਰਤੀਆਂ ਦੀ ਕਿੰਨੀ ਹੋਊਗੀ, ਤੁਸੀਂ ਆਪ ਅੰਦਾਜ਼ਾ ਲਗਾਓ। ਇੰਸਪੈਕਟਰ ਲੈਵਲ ਤੋਂ ਲੈ ਕੇ ਖੱਜਲ ਖੁਆਰੀ ਤੱਕ ਹੁੰਦੀ ਆ ਰਹੀ ਹੈ। ਕਹਿਣ ਨੂੰ ਮਹਿਕਮਾ ਬੇਸ਼ੱਕ ਲੇਬਰ ਡਿਪਾਰਟਮੈਂਟ ਦਾ ਹੈ, ਪਰ ਇਹ ਕਾਰਪੋਰੇਟ ਘਰਾਣੇ ਦੀ ਰਾਖੀ ਕਰਦਾ ਹੈ, ਇੱਦਾਂ ਮਹਿਸੂਸ ਹੁੰਦਾ ਹੈ। ਤੇ ਜੇ ਸਾਨੂੰ ਉਸ ਤੋਂ ਪਹਿਲਾਂ ਮੀਟਿੰਗ ਨਾ ਮਿਲੀ, ਸਾਡੇ ਮਸਲੇ ਹੱਲ ਨਾ ਹੋਏ, ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਉਹ ਤਿੱਖਾ ਕਰਾਂਗੇ।
ਅੱਜ ਤੁਸੀਂ ਆਏ ਸੀ ਮੀਟਿੰਗ ਵਾਸਤੇ ਔਰ ਮੀਟਿੰਗ ਹੋਈ ਤੁਹਾਡੀ?
ਮੇਰਾ ਨਾਮ ਹੈ ਕਮਲ ਖੁਸ਼ੀਆ ਸਿੰਘ, ਮੈਂ ਬਰਨਾਲੇ ਜ਼ਿਲ੍ਹੇ ਦਾ ਸੈਕਟਰੀ ਹਾਂ। ਅੱਜ ਅਸੀਂ ਇੱਥੇ ਆਏ ਸੀ ਵੀ ਕਿਰਤ ਮਹਿਕਮੇ ਦੇ ਦਫ਼ਤਰ ਦੇ ਵਿੱਚ ਜੋ ਕਨੈਕਸ਼ਨ ਵਰਕ ਰਜਿਸਟਰ ਹੋਇਆ ਹੋਇਆ, ਉਹਨਾਂ ਦੀਆਂ ਮੰਗਾਂ ਦੇ ਸੰਬੰਧ ਵਿੱਚ ਜੋ ਪਿੰਡਾਂ ਦੇ ਵਿੱਚ ਥੱਲੇ ਖੱਜਲ ਖੁਆਰੀ ਹੋ ਰਹੀ ਆ, ਲਾਭਪਾਤਰੀਆਂ ਦੇ ਵਜ਼ੀਫੇ ਨਹੀਂ ਬੱਚਿਆਂ ਦੇ ਪੈ ਰਹੇ, ਡੈਥ ਕੇਸਾਂ ਦੇ ਉਹ ਨਹੀਂ ਪੈ ਰਹੇ। ਇਸ ਕਰਕੇ 6 ਤਰੀਕ ਨੂੰ ਸਾਰੇ 6 ਫਰਵਰੀ ਨੂੰ ਸਾਰੇ ਪੰਜਾਬ ਦੇ ਵਿੱਚ ਲਗਭਗ 7-8 ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਆ ਪੰਜਾਬ ਦੀ ਕਿਰਤ ਮਹਿਕਮੇ ਨੂੰ ਇਹਨਾਂ ਮੰਗਾਂ ਦੇ ਸੰਬੰਧ ਵਿੱਚ। ਉਹਦੇ ਤਹਿਤ ਇੱਥੇ ਇਹਨਾਂ ਨੇ ਅੱਜ ਮੀਟਿੰਗ ਦਿੱਤੀ ਪੰਜਾਬ ਦੀ, ਸੁਖਦੇਵ ਸ਼ਰਮਾ ਜਿਹੜੇ ਪੰਜਾਬ ਦੇ ਸਾਡੇ ਸੈਕਟਰੀ ਨੇ। ਉਹ ਮੀਟਿੰਗ ਜਦੋਂ ਇੱਥੇ ਆਏ ਆ, ਖਰਚ ਕਰਕੇ ਆਏ ਆ, ਤੜਕੇ 4 ਵਜੇ ਉੱਠ ਕੇ ਸਾਰੇ, ਕਿੱਥੇ ਫਾਜ਼ਿਲਕਾ, ਕਿੱਥੇ ਬਰਨਾਲਾ, ਕਿੱਥੇ ਅੰਮ੍ਰਿਤਸਰ। ਜਦੋਂ ਇੱਥੇ ਆਏ ਆ, ਇੱਥੇ ਕੋਈ ਅਫਸਰ ਹੈ ਹੀ ਨਹੀਂ, ਐਲਸੀ ਹੈ ਨਹੀਂ। ਇਹ ਇੰਨੀ ਲਾਪਰਵਾਹੀ ਜੇ ਥੱਲੇ ਤੇ ਸਹਾਇਕ ਕਮਿਸ਼ਨਰ ਤੋਂ ਖੱਜਲ ਖੁਆਰ ਕਰੀ ਜਾਂਦਾ, ਇੰਸਪੈਕਟਰ ਬਹਿੰਦਾ ਕੋਈ ਨਹੀਂ ਦਫ਼ਤਰਾਂ ਦੇ ਵਿੱਚ। ਜਦੋਂ ਇੱਥੇ ਕਿਰਤ ਕਮਿਸ਼ਨ ਦਾ ਪੰਜਾਬ ਦਾ ਦਫ਼ਤਰ ਆ, ਇਹ ਖੁਦ ਨਹੀਂ ਬਹਿੰਦੇ, ਤਾਂ ਫਿਰ ਲੋਕਾਂ ਦੇ ਮਸਲੇ ਹੱਲ ਕਿਵੇਂ ਹੋਣਗੇ? ਸਾਨੂੰ ਇਸ ਗੱਲ ਦਾ ਦੁੱਖ ਆ। ਜਦੋਂ ਇੱਥੇ ਆਏ ਵੀ ਉਹ ਛੁੱਟੀ ਤੇ ਨਹੀਂ ਜੀ, ਉਹਦੀ ਬਦਲੀ ਹੋ ਗਈ। ਜੇ ਮਤਲਬ ਹੈ ਨਹੀਂ ਸੀ ਕੋਈ ਅਧਿਕਾਰੀ, ਸਾਨੂੰ ਜਿਵੇਂ ਮੀਟਿੰਗ ਪਹਿਲਾਂ ਤੇ ਉਵੇਂ ਇੱਕ ਚਿੱਠੀ ਹੋਰ ਕੱਢ ਦਿੰਦੇ, WhatsApp ਤੇ ਭੇਜ ਦਿੰਦੇ, ਮੈਸੇਜ ਭੇਜ ਦਿੰਦੇ, ਪਰ ਜਾਣ ਬੁੱਝ ਕੇ ਮਹਿਕਮਾ ਖਰਾਬ ਕਰ ਰਿਹਾ। ਇਹ ਪੰਜਾਬ ਕੰਸਟਰਕਸ਼ਨ ਬੋਰਡ ਕਿਰਤੀ ਲੋਕਾਂ ਦਾ ਭਲਾਈ ਫੰਡ ਆ, ਮਜ਼ਦੂਰਾਂ ਨੂੰ ਦੇਣਾ, ਜਿਹੜੇ ਇਹਦੇ ਆਪਣੇ ਫੀਸਾਂ ਭਰ ਕੇ ਇਹਦੇ ਮੈਂਬਰ ਬਣੇ ਆ, ਪਰ ਇਹ ਦੇਣ ਨੂੰ ਤਿਆਰ ਹੀ ਨਹੀਂ ਕੁਛ। ਇਸ ਲਈ ਅਸੀਂ ਆਪਦਾ ਰੋਸ ਵੀ ਕੀਤਾ। ਰੋਸ ਕਰਨ ਤੋਂ ਬਾਅਦ ਕੁਛ ਗੱਲਾਂ, ਚਲੋ ਜਦੋਂ ਮੀਟਿੰਗ ਦੇਣੀ ਆ, ਅਸੀਂ 27 ਤਰੀਕ ਨੂੰ ਵੱਡਾ ਧਰਨਾ ਲਾਵਾਂਗੇ। ਜੇਕਰ ਹੁਣ ਵੀ ਇਹ ਸਾਨੂੰ 27 ਤੋਂ ਪਹਿਲਾਂ ਮੀਟਿੰਗ ਦੇ ਕੇ ਇਹਨਾਂ ਗੱਲਾਂ ਦਾ ਕੁਛ ਹੱਲ ਨਹੀਂ ਕਰਦੇ, ਤਾਂ ਫਿਰ ਧਰਨਾ ਲਾਵਾਂਗੇ। ਇਸ ਲਈ ਅਸੀਂ ਇੱਥੇ ਅੱਜ ਆਏ ਸੀ।
Theth Punjabi Tv ਲਈ ਬਿਊਰੋ ਰਿਪੋਰਟ, ਚੰਡੀਗੜ੍ਹ।